ਜੀ, ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਉਹਦੇ ਵਿੱਚ ਜਿਹੜੀ ਸਾਡੀ ਟੀਮ ਹੈ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਆ, ਉਹਨਾਂ ਨੂੰ ਚੰਗੀ ਸਫਲਤਾ ਮਿਲੀ ਹੈ। ਤਿੰਨ ਵੱਖ-ਵੱਖ ਮੁਕੱਦਮਿਆਂ ਮੁਕੱਦਮਿਆਂ ਦੇ ਵਿੱਚ ਰਿਕਵਰੀ ਹੋਈ ਹੈ, ਜਿਨ੍ਹਾਂ ਚੋਂ ਦੋ ਮੁਕੱਦਮਿਆਂ ਦੇ ਵਿੱਚ ਕਮਰਸ਼ੀਅਲ ਐਨਡੀਪੀਐਸ ਦੀ ਰਿਕਵਰੀ, ਜਿਹਦੇ 'ਚ ਇੱਕ ਪਰਚੇ ਦੇ ਵਿੱਚ ਪੰਜ ਕਿਲੋ ਅਫੀਮ, ਇੱਕ ਦੇ ਵਿੱਚ ਤਿੰਨ ਸੌ ਗ੍ਰਾਮ ਹੈਰੋਇਨ ਅਤੇ ਇੱਕ ਹੋਰ ਐਫ ਆਈ ਆਰ ਜਿਹਦੇ ਵਿੱਚ ਦੋ ਨਾਜਾਇਜ਼ ਪਿਸਟਲ ਬੱਤੀ ਬੋਰ ਦੇ ਅਤੇ ਦਸ ਜ਼ਿੰਦਾ ਰਾਉਂਡ ਦੀ ਰਿਕਵਰੀ ਕੀਤੀ ਗਈ ਹੈ।
ਕਿੰਨੇ ਦੋਸ਼ੀ ਫੜੇ ਆ ਕੁੱਲ ਟੋਟਲ?
ਇਹ ਤਿੰਨ ਪਰਚਿਆਂ ਦੇ ਵਿੱਚ ਛੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ। ਦੋ ਵੱਖ-ਵੱਖ ਪਰਚਿਆਂ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਨਸ਼ਿਆਂ ਦੀ ਰਿਕਵਰੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਸੱਠ ਹੈ, ਇਹ N D P S act ਮੰਡੀ ਥਾਣਾ ਮੰਡੀ ਗੋਬਿੰਦਗੜ੍ਹ ਦੇ ਅਧੀਨ ਪਰਚਾ ਦਰਜ ਹੋਇਆ, ਜਿਹਦੇ ਵਿੱਚ ਪੰਜ ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ ਹੈ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗੀ ਜੀ ਕਿ ਜਿਹੜੀ ਰਿਕਵਰੀ ਕੀਤੀ ਗਈ ਹੈ, ਇਹ ਬੈਕਵਰਡ ਲਿੰਕ ਦੇ ਵਿੱਚ ਸਾਨੂੰ ਪਤਾ ਚੱਲਿਆ ਹੈ ਕਿ ਇਹ ਝਾਰਖੰਡ ਤੋਂ ਅਫੀਮ ਆ ਰਹੀ ਸੀਗੀ ਤੇ ਤਿੰਨ ਬੰਦੇ ਜੋ ਕਿ ਅਫੀਮ ਲੈ ਕੇ ਇੱਥੇ ਆ ਰਹੇ ਸੀਗੇ, ਉਹਨਾਂ ਨੂੰ ਦੌਰਾਨੇ ਨਾਕਾਬੰਦੀ ਰੋਕਿਆ ਗਿਆ ਅਤੇ ਉਹਨਾਂ ਤੋਂ ਪੰਜ ਕਿਲੋ ਅਫੀਮ ਦੀ ਰਿਕਵਰੀ ਕੀਤੀ ਗਈ। ਇਹਨਾਂ ਜਿਹੜੇ ਜਿਹੜੇ ਬੰਦਿਆਂ ਤੋਂ ਇਹ ਅਫੀਮ ਰਿਕਵਰ ਕੀਤੀ ਗਈ ਹੈ, ਉਹਨਾਂ ਦੇ ਨਾਮ ਰਜਨੇਸ਼, ਸਤਵੀਰ ਅਤੇ ਧਰਮਵੀਰ ਹਨ। ਜਿਹੜੇ ਸਤਵੀਰ ਅਤੇ ਧਰਮਵੀਰ ਨੇ, ਉਹ ਸਕੇ ਭਰਾ ਨੇ ਅਤੇ ਬਦਾਯੂੰ ਦੇ ਰਹਿਣ ਵਾਲੇ ਨੇ, ਹਿਮਾਚਲ ਉੱਤਰ ਪ੍ਰਦੇਸ਼ ਦੇ ਵਾਸੀ ਨੇ ਤੇ ਇਹ ਸਾਰੇ ਇੱਕੋ ਹੀ ਏਰੀਆ ਦੇ, ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ ਤਿੰਨੋਂ। ਇਸ ਕੇਸ ਦੇ ਵਿੱਚ ਵੀ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕ, ਯਾਨੀ ਕਿ ਇਹ ਅਫੀਮ ਕਿੱਥੋਂ ਆ ਰਹੀ ਸੀ ਅਤੇ ਇਹ ਕਿੱਥੇ ਦਿੱਤੀ ਜਾ ਰਹੀ ਸੀ, ਇਹਦੇ ਵਿੱਚ ਡੂੰਘਿਆਈ ਦੇ ਵਿੱਚ ਤਫਤੀਸ਼ ਕਰਨ ਲੱਗੇ ਹੋਏ ਹਾਂ ਤੇ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਸਾਨੂੰ ਹੋਰ ਅੱਗੇ ਰਿਕਵਰੀਜ਼ ਹੋਣਗੀਆਂ।
ਇਹ ਬੇ
ਜੀ ਬਿਲਕੁਲ, ਇਹ ਵੇਚਣ ਵਾਸਤੇ ਆ ਰਹੇ ਸੀਗੇ ਤੇ ਐਜ਼ ਅ ਕੋਰੀਅਰ ਇਹ ਲੈ ਕੇ ਆ ਰਹੇ ਸੀ ਅਫੀਮ ਤੇ ਕਿਹਨਾਂ ਨੂੰ ਇਹਨਾਂ ਨੇ ਡਿਲੀਵਰ ਕਰਨੀ ਸੀ ਉਹ ਤੇ ਅੱਗੇ ਕੀ ਕਰਨਾ ਸੀ, ਉਹਦੇ ਵਿੱਚ ਅਸੀਂ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਅਰੈਸਟ ਕਰਾਂਗੇ। ਸਟੇਟਸ, ਕਿਉਂਕਿ ਇੱਕ ਇੰਟਰ ਸਟੇਟ ਨੈਕਸਸ ਹੈਗਾ ਹੈ, ਤਾਂ ਇਹਦੇ ਵਿੱਚ ਅਸੀਂ ਹੋਰ ਤਫਤੀਸ਼ ਕਰ ਰਹੇ ਹਾਂ ਤੇ ਇਹ ਇਨਕੁਆਇਰ ਕਰ ਰਹੇ ਹਾਂ ਕਿ ਇਹਨਾਂ ਤੇ ਹੋਰ ਕੋਈ ਜ਼ਰੂਰਤ।
ਕਾਹਦੇ ਤੇ ਸੀ ਜੀ ਇਹ ਜਦੋਂ ਨਾਕਾਬੰਦੀ?
ਇਹਨਾਂ ਤੇ ਇਹ ਮੋਟਰਸਾਈਕਲ ਤੇ ਸੀਗੇ ਤੇ ਮੋਟਰਸਾਈਕਲ ਦੀ ਵੀ ਰਿਕਵਰੀ ਕੀਤੀ ਗਈ ਹੈ ਇਹਨਾਂ ਤੋਂ।
ਮੋਟਰਸਾਈਕਲ ਇਹਨਾਂ ਦਾ ਸੀ ਜਾਂ ਕਿਸੇ ਦਾ ਹੋਰ ਦਾ ਸੀ?
ਇਹ ਮੋਟਰਸਾਈਕਲ ਇਹਨਾਂ ਦੇ ਨਾਂ ਤੇ ਨਹੀਂ ਸੀਗਾ, ਕਿਸੇ ਹੋਰ ਦਾ ਸੀਗਾ, ਉਹਦੇ ਬਾਰੇ ਵੀ ਆਰ ਇਨਵੈਸਟੀਗੇਟਿੰਗ। ਮਾੜੇ ਅਨਸਰਾਂ ਦੇ ਖਿਲਾਫ ਜਿਹੜਾ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਇੱਕ ਕਮਰਸ਼ੀਅਲ ਰਿਕਵਰੀ ਕੀਤੀ ਗਈ ਹੈ ਜੀ, ਜਿਹਦੇ ਵਿੱਚ ਤਿੰਨ ਸੌ ਗ੍ਰਾਮ ਚਿੱਟਾ ਹੈਰੋਇਨ ਦੀ ਰਿਕਵਰੀ ਕੀਤੀ ਗਈ ਹੈ। ਇਸ ਕੇਸ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਤੇਰਾਂ ਅਮਲੋਹ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਤੇ ਸੋਮਾ ਸਿੰਘ ਅਤੇ ਅਮਰਜੀਤ ਸਿੰਘ, ਜੋ ਕਿ ਪਿੰਡ ਅ, ਨੂਰਪੁਰ ਦੇ ਰਹਿਣ ਵਾਲੇ ਨੇ, ਉਹਨਾਂ ਨੂੰ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈ। ਅ, ਇਸ ਕੇਸ ਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਕਿ ਇਹ ਚਿੱਟਾ ਕਿੱਥੋਂ ਆਇਆ ਸੀ ਤੇ ਇਹਨਾਂ ਨੂੰ ਕਿੱਥੇ ਡਿਲੀਵਰ ਕੀਤਾ ਜਾ ਰਿਹਾ, ਤਾਂ ਕਿ ਅ, ਇਹ ਜਿਹੜਾ ਪੂਰਾ ਨੈਕਸਸ ਹੈ, ਇਹਨੂੰ ਸਮੈਸ਼ ਕੀਤਾ ਜਾ ਸਕੇ।
ਇਹ ਕੀਤੇ ਸੀਗੇ ਵਹੀਕਲ ਕੀਤੇ ਸੀਗੇ?
ਇਹ ਵੀ ਇੱਕ ਮੋਟਰਸਾਈਕਲ ਸੀਗੇ ਜੀ, ਬੁਲਟ ਮੋਟਰਸਾਈਕਲ, ਤੇ ਬੁਲਟ ਮੋਟਰਸਾਈਕਲ ਨੂੰ ਅਫੀਮ ਦੇ ਨਾਲ ਅ, ਇਹਦੀ ਰਿਕਵਰੀ ਪਈ। ਅ, ਮੁਕੱਦਮਾ ਨੰਬਰ ਅ, ਇੱਕ ਸੌ ਗਿਆਰਾਂ ਅਸਲਾ ਐਕਟ ਸਰਹੰਦ ਅ, ਦੇ ਵਿੱਚ ਪਰਚਾ ਦਰਜ ਕਰਕੇ ਇੱਕ ਜੇਮਸ ਨਾਮ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ ਹੈ। ਅ, ਇਹ ਜਿਹੜਾ ਬੰਦਾ ਸੀ, ਇਹਦੇ ਤੇ ਅ, ਪਹਿਲਾਂ ਵੀ ਅ, ਪਰਚੇ ਦਰਜ ਨੇ ਤੇ ਇਹਦੇ ਕੋਲੋਂ ਕੋਲੋਂ ਵੈਪਨਸ ਦੀ ਰਿਕਵਰੀ ਹੋਈ ਹੈ। ਦੋ ਜਿਹੜੇ ਨੇ ਇਲਿਸਿਟ ਵੈਪਨ ਬੱਤੀ ਬੋਰ ਸਮੇਤ ਦਸ ਜ਼ਿੰਦਾ ਰਾਉਂਡ ਜਿਹੜੇ ਨੇ ਇਹਦੇ ਕੋਲੋਂ ਰਿਕਵਰ ਕੀਤੇ ਗਏ ਨੇ। ਇਹ ਜੋ ਅ, ਜੇਮਸ ਨਾਮ ਦਾ ਬੰਦਾ ਹੈ, ਅਲੀਪੁਰ ਸੰਦਲ ਦਾ ਰਹਿਣ ਵਾਲਾ ਹੈ ਤੇ ਅ, ਸਾਨੂੰ ਉਮੀਦ ਹੈ ਕਿ ਅ, ਇਸ ਕੇਸ ਦੇ ਵਿੱਚ ਹੋਰ ਵੀ ਰਿਕਵਰੀਜ਼ ਹੋਣਗੀਆਂ। ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਨੇ ਇਸ ਕੇਸ ਦੇ, ਉਹਦੇ ਤੇ ਤਫਤੀਸ਼ ਕੀਤੀ ਜਾ ਰਹੀ ਹੈ, ਅ, ਯਾਨੀ ਕਿ ਇਹ ਵੈਪਨ ਕਿੱਥੋਂ ਲੈ ਲੈ ਕੇ ਆਂਦੇ ਗਏ ਅਤੇ ਅ, ਕੋਈ ਹੋਰ ਵਾਰਦਾਤ ਦੇ ਵਿੱਚ ਯੂਜ਼ ਹੋਏ ਨੇ ਕਿ ਨਹੀਂ। ਇਹ ਜਿਹੜਾ ਅ, ਪੂਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਤੇ ਇਹਦੇ ਬਾਰੇ ਸਾਨੂੰ ਉਮੀਦ ਹੈ ਕਿ ਇਹਦੇ 'ਚ ਹੋਰ ਵੀ ਰਿਕਵਰੀ ਕੀਤੀ ਜਾਏਗੀ।
ਇਹ ਇਕੱਲਾ ਹੀ ਸੀ?
ਗਰੋਹ ਦੇ ਵਿੱਚ ਹੋਰ ਵੀ ਬੰਦੇ ਨੇ ਜੀ। For the sake of investigation ਅਸੀਂ ਉਹਨਾਂ ਦਾ ਹਜੇ ਨਾਮ ਡਿਸਕਲੋਜ਼ ਨਹੀਂ ਕਰ ਰਹੇ, ਤਾਂ ਕਿ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਅਰੈਸਟ ਕਰ ਸਕੀਏ, ਤੇ ਇਸ ਮੁੱਦੇ ਤੇ ਹੋਰ ਵੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਅ, ਹੋਰ ਵੀ ਰਿਕਵਰੀਜ਼ ਇਸ ਕੇਸ ਦੇ ਵਿੱਚ ਕੀਤੀਆਂ ਜਾਣਗੀਆਂ। ਇਹਦੇ ਤੇ ਇੱਕ ਡਕੈਤੀ ਦਾ ਪਰਚਾ ਦਰਜ ਹੈ, ਪਰ ਕਿਉਂਕਿ ਇਹ ਵੈਪਨ ਸਾਨੂੰ ਰਿਕਵਰ ਹੋਏ ਨੇ, ਇਸ ਗੱਲ ਕਰਕੇ ਅਸੀਂ ਅ, ਇਹਦੇ 'ਚ ਤਫਤੀਸ਼ ਕਰ ਰਹੇ ਹਾਂ ਕਿ ਇਹ ਵੈਪਨ ਕਿਸੇ ਹੋਰ ਵਾਰਦਾਤ 'ਚ ਯੂਜ਼ ਹੋਏ ਨੇ ਕਿ ਨਹੀਂ। ਜਿੱਥੋਂ ਲੈ ਕੇ ਆਂਦਾ ਸੀਗਾ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ।